ਓ ਤੂੰ ਥੱਲੇ ਆ ਕੇ ਮਾਫੀ ਮੰਗ ਲੈ, ਗੱਲ ਖਤਮ ਹੈ ਯਾਰ।
ਮੰਗਦਾ ਤਾਂ ਪਿਆ
ਕੀ ਗੱਲ ਹੋਈ ਭਾਈ, ਕੀ ਗੱਲ ਹੋਈ ਹੈ?
ਗੱਲ ਕੋਈ ਨਹੀਂ ਹੋਈ ਯਾਰ।
ਰੋਡ ਮਤਲਬ ਖਰਾਬ ਕਰਨ ਦਾ ਮਤਲਬ ਹੀ ਨਹੀਂ, ਕੋਈ ਸਾਈਡ ਤੇ ਆਦਾ ਹੱਲ ਕਰੋ ਜੀ।
ਗੱਡੀ ਪਿੱਛੇ ਲੈ ਜਾਵੇ।
ਤੇ ਤੁਹਾਡਾ ਰੋਡ ਮਤਲਬ ਨਹੀਂ ਜਾਮ ਕਰਨ
ਲੈ ਆ ਗੱਡੀ, ਮਾਫੀ ਮੰਗ ਲੈ ਆ ਕੇ, ਬਸ ਗੱਲ ਖਤਮ। ਉਹ ਨਹੀਂ ਪੈਂਦਾ।
ਸਰਕਾਰੀ ਬੱਸ ਦੇ ਡਰਾਈਵਰ, Conductor ਤੇ ਸਵਾਰੀਆਂ ਦੀ ਆਪਸ ਦੇ ਵਿੱਚ ਉਲਝਣ ਦੀਆਂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਜਿੱਥੇ ਸਵਾਰੀਆਂ ਦੇ ਨਾਲ, ਖਾਸ ਤੌਰ ਤੇ ਬੀਬੀਆਂ ਦੇ ਨਾਲ Conductor ਜਾਂ ਡਰਾਈਵਰ ਦਾ ਰੌਲਾ ਪੈਂਦਾ ਹੈ। ਅਜਿਹੀ ਇਹ ਵੀਡੀਓ ਹੈ ਜੋ jalalbaad ਬੱਸ ਅੱਡੇ ਤੋਂ ਸਾਹਮਣੇ ਆਈ ਹੈ, ਜਿੱਥੇ ਕਿਸ ਤਰੀਕੇ ਦੇ ਨਾਲ ਹਾਈ ਵੋਲਟੇਜ ਡਰਾਮਾ ਹੋ ਰਿਹਾ ਹੈ, ਤੁਸੀਂ ਸਾਫ਼ ਤੌਰ ਤੇ ਦੇਖ ਰਹੇ ਹੋ। ਇਹ ਗੱਲ ਤੇ ਇਹ ਵਿਵਾਦ ਸ਼ੁਰੂ ਕਿੱਥੋਂ ਹੁੰਦਾ ਹੈ, ਪਹਿਲਾਂ ਤੁਹਾਨੂੰ ਉਹ ਦੱਸ ਦਿੰਦੇ ਆ। ਦਰਅਸਲ ਇਹ ਬੀਬੀਆਂ ਬੱਸ ਦੇ ਵਿੱਚ ਚੜ੍ਹਦੀਆਂ ਨੇ, Conductor ਦੇ ਵੱਲੋਂ ਇਹਨਾਂ ਨੂੰ ਕਿਹਾ ਜਾਂਦਾ ਤੁਸੀਂ ਅੱਗੇ ਚੱਲ ਜਾਓ, ਜੋ Conductor ਦਾ ਕਹਿਣਾ ਹੈ। ਇਸ ਤੋਂ ਬਾਅਦ ਹੀ ਜਦੋਂ Conductor ਦੇ ਵੱਲੋਂ ਕਿਹਾ ਜਾਂਦਾ ਕਿ ਅੱਗੇ ਜਾਓ, ਬੀਬੀਆਂ ਸੀਟ ਨੂੰ ਲੈ ਕੇ ਉਲਝਣ ਲੱਗ ਪੈਂਦੀਆਂ ਨੇ ਤੇ ਇਸੇ ਦਰਮਿਆਨ ਹੰਗਾਮਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ Conductor ਦੇ ਵੱਲੋਂ ਆਪਣੀ ਜਾਨ ਬਚਾਉਣ ਦੇ ਲਈ ਡਰਦੇ ਡਰਦੇ ਉਸ ਨੂੰ ਆਪਣੇ ਬੱਸ ਦੇ ਅੰਦਰ ਦਾਖਲ ਹੋ ਕੇ ਕੁੰਡੀ ਲਗਾਉਣੀ ਪੈਂਦੀ ਹੈ। ਤਾਂ ਕਿਸ ਤਰੀਕੇ ਦੇ ਨਾਲ ਇੱਥੇ ਹੰਗਾਮਾ ਹੋ ਰਿਹਾ ਹੈ, ਤੁਸੀਂ ਇਸ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ। jalalbaad ਬੱਸ ਅੱਡੇ ਦੀਆਂ ਇਹ ਤਸਵੀਰਾਂ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਹੁਣ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਭੀੜ ਇੱਥੇ ਇਕੱਠੀ ਹੋ ਜਾਂਦੀ ਹੈ, ਮਾਮਲੇ ਨੂੰ ਸ਼ਾਂਤ ਕਰਵਾਉਣ ਦੇ ਲਈ ਪੁਲਿਸ ਵੀ ਪਹੁੰਚਦੀ ਹੈ, ਪਰ ਹੰਗਾਮਾ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਇੱਥੇ ਟ੍ਰੈਫਿਕ ਜਾਮ ਵੀ ਕਾਫੀ ਦੇਰ ਤੱਕ ਲੱਗਿਆ ਰਹਿੰਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਇੱਥੇ ਮਹਿਲਾਵਾਂ ਦਾ ਜੋ ਬੱਸ Conductor ਹੈ ਉਸ ਦੇ ਨਾਲ ਪੰਗਾ ਪੈਂਦਾ ਹੈ, ਹੰਗਾਮਾ ਹੁੰਦਾ ਹੈ, ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਕੈਦ ਹੋਇਆ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਪੂਰਾ ਹੰਗਾਮਾ ਸੀਟ ਨੂੰ ਲੈ ਕੇ ਸ਼ੁਰੂ ਹੁੰਦਾ ਹੈ, ਜਿੱਥੇ ਬੀਬੀਆਂ ਬੱਸ ਦੇ ਵਿੱਚ ਦਾਖਲ ਹੁੰਦੀਆਂ ਨੇ। ਇਸੇ ਦਰਮਿਆਨ Conductor ਉਹਨਾਂ ਨੂੰ ਅੱਗੇ ਜਾਣ ਲਈ ਕਹਿੰਦਾ ਹੈ ਤੇ ਜੋ ਡਰਾਈਵਰ ਹੁੰਦਾ ਹੈ ਉਸ ਦੇ ਵੱਲੋਂ ਬਦਮਾਸ਼ ਕਿਹਾ ਜਾਂਦਾ ਹੈ ਕਿ ਕੌਣ ਬਦਮਾਸ਼ੀ ਕਰ ਰਿਹਾ ਹੈ। ਇਸੇ ਸ਼ਬਦ ਨੂੰ ਲੈ ਕੇ ਬੀਬੀਆਂ ਜਿਹੜੀਆਂ ਨੇ ਤੈਸ਼ ਦੇ ਵਿੱਚ ਆ ਜਾਂਦੀਆਂ, ਬੀਬੀਆਂ ਨੂੰ ਗੁੱਸਾ ਚੜ੍ਹ ਜਾਂਦਾ ਹੈ ਕਿ ਬਦਮਾਸ਼ ਕਿਵੇਂ ਕਿਹਾ, ਜਿਸ ਤੋਂ ਬਾਅਦ ਇੱਥੇ ਪੂਰਾ ਹੰਗਾਮਾ ਹੁੰਦਾ ਹੈ। ਜੋ ਬੀਬੀਆਂ ਦੇ ਨਾਲ ਕੁਝ ਹੋਰ ਮਹਿਲਾਵਾਂ ਹੁੰਦੀਆਂ ਨੇ ਜਾਂ ਫਿਰ ਗੱਲ ਕੀਤੀ ਜਾਵੇ ਜੋ ਉੱਥੇ ਦੇ ਲੋਕ ਹੁੰਦੇ ਨੇ, ਉਹ ਉੱਥੇ ਪਹੁੰਚਦੇ ਨੇ। ਇਸੇ ਦਰਮਿਆਨ ਵਾਰ-ਵਾਰ ਜੋ Conductor ਹੁੰਦਾ ਹੈ ਉਸ ਨੂੰ ਇਹੀ ਕਿਹਾ ਜਾਂਦਾ ਹੈ ਕਿ ਤੂੰ ਬੱਸ ਦਾ ਦਰਵਾਜ਼ਾ ਖੋਲ, ਨੀਚੇ ਆ, ਮਾਫੀ ਮੰਗ, ਪੂਰਾ ਮਾਮਲਾ ਸ਼ਾਂਤ ਕਰਵਾ। ਤੇ ਇਸੇ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਥੇ ਹੰਗਾਮਾ ਹੋ ਰਿਹਾ, ਪਹਿਲਾਂ ਤੁਹਾਨੂੰ ਉਹ ਵੀਡੀਓ ਜ਼ਰੂਰ ਦਿਖਾ ਦਿੰਦੇ ਹਾਂ।
ਕੀ ਗੱਲ ਹੋਈ ਭਾਈ, ਕੀ ਗੱਲ ਹੋਈ ਹੈ?
ਵੀਰੇ, ਗੱਲ ਕੋਈ ਨਹੀਂ ਹੋਈ ਯਾਰ।
ਰੋਡ ਮਤਲਬ ਖਰਾਬ ਕਰਨ ਦਾ ਮਤਲਬ ਹੀ ਨਹੀਂ, ਸਾਈਡ ਤੇ ਆਦਾ ਹੱਲ ਕਰੋ ਜੀ।
ਕਿਹਾ ਨਾ ਗੱਡੀ ਪਿੱਛੇ ਲੈ ਜਾਵੇ।
ਤੇ ਤੁਹਾਡਾ ਰੋਡ ਮਤਲਬ ਨਹੀਂ ਜਾਮ ਕਰਨ ਦਾ।
ਤਾਂ ਲੈ ਆ ਗੱਡੀ ਜਾਂ ਮਾਫੀ ਮੰਗ ਲੈ ਆ ਕੇ, ਬਸ ਗੱਲ ਖਤਮ। ਉਹ ਨਹੀਂ ਪੈਂਦਾ ਯਾਰ, ਇੰਨੇ ਜਣੇ ਖੜੇ ਆ ਅਸੀਂ।
ਅਸੀਂ ਖੜੇ ਆ ਯਾਰ, ਤੇਰੇ ਗੱਲ ਹੀ ਕੋ ਪੈਂਦਾ, ਇੱਥੇ ਬਾੜੀ ਖੜੇ ਆ ਅਸੀਂ।
ਪੁਲਿਸ ਆਈ ਖੜੀ, ਆਇਆ ਯਾਰ, ਤੂੰ ਐਵੇਂ
ਉਹ ਕਿਹਾ ਹੀ ਨਹੀਂ ਇਹਨਾਂ ਨੂੰ ਯਾਰ।
ਉਹ ਯਾਰ ਆਇਆ।
ਇਹਨਾਂ ਨੂੰ ਗੁੱਸਾ ਆਇਆ ਕਿ ਮੈਂ ਸੀਟ ਨਹੀਂ ਦਿੱਤੀ, ਗੱਲ ਇਹ ਹੈ, ਹੋਰ ਗੱਲ ਯਾਰ ਗੱਲ ਵੱਡੇ ਕੋਈ ਨਹੀਂ ਹੋਈ। ਇਹ ਡਰਦੇ ਪਏ ਸੀ ਸਵਾਰੀਆਂ। ਮੈਂ ਕਿਹਾ ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ। ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ ਹੈ? ਮੈਂ ਕਿਹਾ ਮੈਂ ਟਿਕਟਾਂ ਕੱਟਣੀਆਂ ਨੇ। ਤੇ ਉਹ ਇਹ ਗੱਲ ਹੋਈ ਹੈ। ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ ਯਾਰ ਆਹ ਕਰਦੇ ਪਏ ਨੇ। ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਜੀ।
ਇੱਕ ਮਿੰਟ ਆ ਯਾਰ, ਮੁਲਾਜ਼ਮ ਆ ਗਿਆ, ਡਰੀ ਕੋਈ ਖੜੇ ਆ ਯਾਰ, ਅਸੀਂ ਖੜੇ ਆ ਇੰਨੇ ਜਣੇ।
ਆਇਆ। ਆਇਆ ਯਾਰ,
ਨਹੀਂ ਗਲ ਪੈਂਦਾ, ਆ ਜਾ, ਆਇਆ ਨਹੀਂ ਪੈਂਦਾ।
ਕੋਈ ਗੱਲ ਨਹੀਂ, ਅੱਗੇ ਅੱਗੇ ਹੋ ਜਾ ਭਾਈ ਯਾਰ, ਖੁੱਲੇ ਖੁੱਲੇ ਹੋ ਜਾ ਮਾੜਾ ਜਿਹਾ।
ਉਹ ਗੱਡੀ ਲੈ
ਆਪਣੇ ਜਾਨ ਛੁਡਾਣੀ ਨੇ, ਉਹ ਕਹਿੰਦੇ ਸੋਰੀ
ਹਾਂ ਬਸ ਗੱਲ ਨਾ ਪਿਆ ਯਾਰ।
ਆ ਆ ਆ ਸਵਾਰੀਆਂ ਤਾਂ ਪੈਂਦੀਆਂ ਗਾਲ ਡਰਾਈਵਰ ਨੇ ਤੇ ਸਰਕਾਰ ਨੂੰ ਕੱਢਣ ਜਾ ਕੇ ਇੱਕ ਬੱਸ ਕਿੰਨੇ
ਤਾਂ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਰਿਹਾ ਹੈ। ਜੋ ਮਹਿਲਾਵਾਂ ਨੇ ਉਹ ਆਪੇ ਤੋਂ ਬਾਹਰ ਨੇ। ਇਸੇ ਦਰਮਿਆਨ ਉਹ ਗਾਲਾਂ ਕੱਢਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ, ਜਦਕਿ ਜੋ Conductor ਹੈ ਉਸ ਨੂੰ ਵਾਰ-ਵਾਰ ਇਹੀ ਕਿਹਾ ਜਾ ਰਿਹਾ ਕਿ ਥੱਲੇ ਆ, ਮਾਫੀ ਮੰਗ, ਪੂਰਾ ਮਾਮਲਾ ਸੁਲਝਾ। Conductor ਵਾਰ-ਵਾਰ ਇਹੀ ਕਹਿ ਰਿਹਾ ਕਿ ਮੈਂ ਕੁਝ ਨਹੀਂ ਕਿਹਾ, ਮੇਰੀ ਕੋਈ ਗਲਤੀ ਨਹੀਂ ਹੈ। ਤੇ ਇਸ ਨੂੰ ਲੈ ਕੇ ਪੁਲਿਸ ਵੀ ਉੱਥੇ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਦੋਵਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪੁਲਿਸ ਦਾ ਕਹਿਣਾ ਸੀ ਕਿ ਹੁਣ ਇਸ ਬੱਸ ਨੂੰ Conductor ਅਤੇ ਜੋ ਦੂਜੀ ਧਿਰ ਹੈ ਉਹਨਾਂ ਨੂੰ ਥਾਣੇ ਲਿਜਾਇਆ ਜਾਵੇਗਾ, ਮਾਮਲਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਪਰ ਇਸ ਦਰਮਿਆਨ ਜੋ ਬੱਸ ਦੇ ਵਿੱਚ ਸਵਾਰੀਆਂ ਸਨ ਉਹ ਕਾਫੀ ਪਰੇਸ਼ਾਨ ਹੁੰਦੀਆਂ ਨੇ, ਕਿਉਂਕਿ ਕਾਫੀ ਦੇਰ ਤੱਕ ਇਹ ਰੌਲਾ ਰੱਪਾ ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ। ਜਿਨ੍ਹਾਂ ਲੋਕਾਂ ਨੇ ਜਾਣਾ ਸੀ ਉਹ ਵੀ ਲੇਟ ਹੋ ਗਏ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਇਸ ਹੰਗਾਮੇ ਕਾਰਨ ਟ੍ਰੈਫਿਕ ਜਾਮ ਵੀ ਕਾਫੀ ਦੇਰ ਤੱਕ ਲੱਗਿਆ ਰਿਹਾ। ਤਾਂ ਕੀ ਕੁਝ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਕਿਹਾ ਗਿਆ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਇਹ ਕਹਿੰਦੇ Conductor ਨੇ ਬਦਮਾਸ਼ ਬਦਮੂਸ਼ ਵਗੈਰਾ ਕਿਹਾ ਏ, ਇਹ ਤਾਂ ਕਰਕੇ ਸਾਰਾ ਇਹਨਾਂ ਰੌਲਾ ਪਾਇਆ।
ਕਿਹਨੂੰ ਬਦਮਾਸ਼ ਕਿਹਾ ਜੀ?
ਜਨਾਨੀ ਨੂੰ ਨਹੀਂ ਰੌਲਾ ਹੈਗਾ ਜੀ।
ਅੱਛਾ ਜੀ।
ਉਹ ਕਹਿੰਦੇ ਬਦਮਾਸ਼ ਕਿਹਾ, Conductor ਕਹਿੰਦਾ ਮੈਂ ਕੁਝ ਨਹੀਂ ਕਿਹਾ।
ਜੀ।
ਇਹ ਰੌਲਾ ਹੈਗਾ ਜੀ।
ਜੀ।
ਇਹ ਬੁਰੀ ਤਰ੍ਹਾਂ ਜਾਮ ਲੱਗ ਚੁੱਕਿਆ ਕਿਉਂਕਿ ਕਿਸੇ Conductor ਵੱਲੋਂ ਕਿਸੇ Conductor ਵੱਲੋਂ ਕੋਈ ਗਲਤ ਸ਼ਬਦ ਵਰਤੇ ਗਏ, ਉਹਨੇ ਸੌਰੀ ਫੀਲ ਕਰ ਲਿਆ, ਫੇਰ ਵੀ ਜਿਹੜੀਆਂ ਔਰਤਾਂ ਦਾ ਖਹਿੜਾ ਨਹੀਂ ਛੱਡ ਰਹੀਆਂ, ਪਤਾ ਨਹੀਂ ਕੀ ਕਾਰਨ।
ਜੀ। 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 ਜੀ।
ਮੈਂ ਹੁਣੇ ਪਹੁੰਚਿਆ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਮੈਂ ਹੁਣ ਪੁੱਛਦਾ ਕੀ ਗੱਲ ਹੈ, ਕੀ ਬਾਤ ਹੈ।
ਜੀ।
ਸਾਰੀ ਸਰਕਾਰ ਦੀ ਨਲਾਇਕੀ ਆ। ਬੱਸਾਂ ਰੁਕ ਗਈਆਂ, ਕੰਡਮ ਹੋ ਗਈਆਂ, ਸਰਕਾਰ ਗੱਡੀਆਂ ਨਹੀਂ ਪਾ ਰਹੀ।
ਜਿੰਨਾ ਝਗੜਾ ਡਰਾਈਵਰ Conductor ਨਾਲ ਸਵਾਰੀਆਂ ਕਰ ਰਹੀਆਂ। 50 ਸਵਾਰੀਆਂ ਦੀ ਬੱਸ ਹੈ, ਤੁਸੀਂ ਵਿੱਚ ਚੈੱਕ ਕਰੋ, 150 ਸਵਾਰੀ ਲੱਦੀ ਆ। ਜੇ ਕੋਈ ਡਿੱਗ ਪੈਂਦਾ ਤੇ ਡਰਾਈਵਰ Conductor ਤੇ ਪੈਂਦਾ, ਠੀਕ ਹੈ ਨਾ?
ਇੱਥੇ ਥੱਲੇ ਲੱਗ ਗਈ ਆ ਤੇ ਇੱਥੇ ਸਾਰੀ ਥੱਲੇ ਲੱਗ ਗਈ ਇੱਥੇ ਆ ਤੇ।
ਇੱਥੇ ਆ ਕੇ ਗੱਡੀ ਥੱਲੇ ਲੱਗ ਗਈ ਏ। ਇਹ ਜੇ ਡਰਾਈਵਰ Conductor ਦਾ ਕੀ ਕਸੂਰ ਆ?
ਕਿੰਨੀ ਕੁ ਵਿਚਾਰੇ ਸਵਾਰੀ ਪਾਵਣ?
ਕੋਈ ਨਹੀਂ, ਇਹਨਾਂ ਨੇ ਗੱਡੀ ਠੱਲੀ ਠੱਲ ਲੈਣ ਤੇ ਜਿਹੜੀ ਕਾਨੂੰਨੀ ਕਾਰਵਾਈ ਕਰਾ ਲੈਣ, ਅਸੀਂ ਵੀ ਕਰਾਵਾਂਗੇ।
ਸਾਨੂੰ ਥਾਣੇ ਤੋਂ ਫੋਨ ਆਇਆ ਸੀ ਕਿ ਰੋਡਵੇਜ਼ ਨਾਲ ਲੜਾਈ ਝਗੜਾ ਹੋ ਗਿਆ ਹੈ।
ਜੀ ਜੀ।
ਇਹਨਾਂ ਨੂੰ ਜਦੋਂ ਪੁੱਛ ਪੜਤਾਲ ਕੀਤੀ ਰੋਡਵੇਜ਼ ਨੂੰ, ਇਹ ਕਹਿੰਦਾ ਥਾਣੇ ਟਾਈਮ ਦਿੱਤਾ, ਦੋਨੇ ਪਾਰਟੀ ਥਾਣੇ ਆ ਜਾਓ,
ਜੀ,
ਥਾਣੇ ਲੈ ਚੱਲ ਗੱਡੀ
ਜੀ।
ਕਾਰਵਾਈ ਹੋ ਜਾਏਗੀ।
ਬਾਈ ਯਾਰ, ਖੁੱਲੇ ਖੁੱਲੇ ਹੋ ਜਾ ਮਾੜਾ ਜਿਹਾ।
ਉਹ ਗੱਡੀ ਲੈ
ਆਪਣੇ ਜਾਨ ਛੁਡਾਣੀ ਨੇ, ਉਹ ਕਹਿੰਦੇ ਸੋਰੀ
ਹਾਂ ਬਸ ਗਾਲ ਨਾ ਪਿਆ ਯਾਰ।
ਸਵਾਰੀਆਂ ਤਾਂ ਪੈਂਦੀਆਂ ਗਾਲ ਡਰਾਈਵਰ ਨੇ ਤੇ ਸਰਕਾਰ ਨੂੰ ਕੱਢਣ ਜਾ ਕੇ ਇੱਕ ਬੱਸ ਕਿੰਨੇ ਕੁ ਚੜਾ ਲੇ, ਠੀਕ ਹੈ ਨਾ?
ਨਾ, ਅਸੀਂ ਕੁਝ ਨਹੀਂ ਤੋੜਿਆ।
ਕਿਸੇ ਨੇ ਤਾਂ ਤੋੜਿਆ।
ਨਾ, ਕਿਸੇ ਨਾ ਵਿਖਾਓ, ਫੋਟੋ ਬਣਾਓ,
ਆਓ।
ਵਿਖਾਓ ਫੋਟੋ, ਫੋਟੋ ਵਿਖਾਓ। ਚਲੋ, ਅਸੀਂ ਤਿਆਰ ਹੈ, ਬਸ ਬੈਕ ਕਰੋ, ਅਸੀਂ ਚੱਲੇ ਥਾਣੇ।
ਜਾਓ ਥਾਣੇ ਤੋਂ। ਆਇਓ, ਚਲੋ ਥਾਣੇ।
ਚਲੋ ਥਾਣੇ ਚਲੋ।
ਮੈਂ ਚਲੋ ਥਾਣੇ ਪੁਲਿਸ ਆਈ ਗਈ।
ਹਾਂ, ਬਸ ਠੀਕ ਹੈ।
ਓ ਤੂੰ ਥੱਲੇ ਆ ਕੇ ਮਾਫੀ ਮੰਗ ਲੈ, ਗੱਲ ਖਤਮ ਹੈ ਯਾਰ।
ਮੰਗਦਾ ਤਾਂ ਪਿਆ ਯਾਰ।
ਥੱਲੇ ਆ ਕੇ ਮੰਗ।
ਇਹਦੀ ਵੀਡੀਓ ਬਣਾ।
ਗੱਲ ਨਹੀਂ ਕਰਨੀ ਮਾਂ, ਲਾਈਨ ਚੱਲਦਾ ਪਿਆ।
ਥੱਲੇ ਆ ਕੇ ਤਾਂ ਪਤਾ ਨਹੀਂ ਕਿੱਥੇ ਗੱਲ ਪਹੁੰਚ ਜਾਣੀ ਹੈ।
ਕੀ ਗੱਲ ਹੋਈ ਬਾਈ, ਕੀ ਗੱਲ ਹੋਈ ਏ?
ਵੀਰੇ, ਗੱਲ ਕੋਈ ਨਹੀਂ ਹੋਈ ਯਾਰ।
ਮੈਂ ਰੋਡ ਮਤਲਬ ਖਰਾਬ ਕਰਨ ਦਾ ਮਤਲਬ ਹੀ ਨਹੀਂ, ਸਾਈਡ ਤੇ ਆਦਾ ਹੱਲ ਕਰੋ ਜੀ।
ਕਿਹਾ ਨਾ ਗੱਡੀ ਪਿੱਛੇ ਲੈ ਜਾਵੇ।
ਤੇ ਤੁਹਾਡਾ ਰੋਡ ਮਤਲਬ ਨਹੀਂ ਜਾਮ ਕਰਨ ਦਾ।
ਲੈ ਆ ਗੱਡੀ, ਮਾਫੀ ਮੰਗ ਲੈ ਆ ਕੇ, ਬਸ ਗੱਲ ਖਤਮ।
ਜਾਣ ਦੇ ਲੋਕਾਂ ਨੂੰ।
ਉਹ ਨਹੀਂ ਪੈਂਦਾ ਯਾਰ, ਇੰਨੇ ਜਣੇ ਖੜੇ ਅਸੀਂ।
ਅਸੀਂ ਖੜੇ ਆ ਤੇਰੇ ਗੱਲ ਨਹੀਂ ਪੈਂਦਾ, ਇੱਥੇ ਬਾੜੀ ਖੜੇ ਅਸੀਂ।
ਪੁਲਿਸ ਆਈ ਖੜੀ, ਆਇਆ ਯਾਰ, ਤੂੰ ਐਵੇਂ
ਉਹ ਕਿਹਾ ਹੀ ਨਹੀਂ ਇਹਨਾਂ ਨੂੰ ਯਾਰ।
ਓ ਯਾਰ, ਆਇਆ ਹੁਣ।
ਇਹਨਾਂ ਨੂੰ ਗੁੱਸਾ ਆਇਆ ਵੀ ਮੈਂ ਸੀਟ ਨਹੀਂ ਦਿੱਤੀ। ਗੱਲ ਇਹ ਹੈ, ਹੋਰ ਗੱਲ ਯਾਰ, ਗੱਲ ਵੱਡੇ ਕੋਈ ਨਹੀਂ ਹੋਈ। ਇਹ ਡਰਦੇ ਪਏ ਸੀ ਸਵਾਰੀਆਂ। ਮੈਂ ਕਿਹਾ ਯਾਰ ਅੱਗੇ ਅੱਗੇ ਹੋ ਜਾ ਵੀਰੇ, ਅੱਗੇ ਹੋ ਜਾ, ਅੱਗੇ ਲੱਗੋ, ਅੱਗੇ ਲੱਗੋ, ਮਗਰੋਂ ਕਿਸੇ ਨੇ ਆਉਣਾ ਹੈ। ਉਹ ਬੋਲਣ ਲੱਗ ਪਈ, ਤੂੰ ਬਹਿ ਜਾ, ਤੇਰੀ ਸੀਟ ਹੈ, ਤੂੰ ਬਹਿ ਜਾ, ਤੂੰ ਕੌਣ ਹੁੰਨਾ? ਮੈਂ ਕਿਹਾ ਮੈਂ ਟਿਕਟਾਂ ਕੱਟਣੀਆਂ ਨੇ।
ਜੀ।
ਤੇ ਉਹ ਇਹ ਗੱਲ ਹੋਈ ਹੈ। ਤੇ ਫਿਰ ਉਹ ਡਰਾਈਵਰ ਕਹਿੰਦਾ ਕਿ ਉਹ ਯਾਰ ਵੀ ਕੌਣ ਬਦਮਾਸ਼ੀ ਕਰਦੀ? ਮੈਂ ਕਿਹਾ ਯਾਰ ਆਹ ਕਰਦੇ ਪਏ ਨੇ।
ਅੱਛਾ।
ਇੰਨੀ ਗੱਲ ਹੋਈ, ਹੋਰ ਗੱਲ ਹੀ ਕੋਈ ਨਹੀਂ ਹੋਈ।
ਜੀ।
ਆ ਜਾਣ ਦੇ।